ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਆ ਜਿਹੜੀ ਤੁਹਾਡੇ ਲਈ ਕੋਠੀ ਲੈ ਕੇ ਆਏ, ਇਹਦੀ ਲੋਕੇਸ਼ਨ ਹੈਗੀ ਹੈ ਏਕਤਾ ਵਿਹਾਰ, ਤ੍ਰਿਪੜੀ ਮਾਰਕੀਟ, 166 ਗਜ਼ ਦੇ ਵਿੱਚ ਇਹ ਕੋਠੀ ਰਹਿਣ ਵਾਲੀ ਆ। 4 ਬੈੱਡਰੂਮ, 3 ਬਾਥਰੂਮ, ਇੱਕ ਕਿਚਨ, ਪੂਜਾ ਰੂਮ ਤੇ ਨਾਲ ਤੁਹਾਨੂੰ ਕਾਰ ਪਾਰਕਿੰਗ ਮਿਲ ਜੂਗੀ। ਬਾਕੀ ਤੁਸੀਂ ਕੋਠੀ ਦੀ ਵੀਡੀਓ ਦੇਖੋ, ਤੁਹਾਨੂੰ ਕੋਠੀ ਪਸੰਦ ਆਊ।
ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਤੁਹਾਡੇ ਲਈ ਕੋਠੀ ਲੈ ਕੇ ਆਏ ਆ 166 ਗਜ਼ ਦੇ ਵਿੱਚ। ਲੋਕੇਸ਼ਨ ਹੈਗੀ ਆ ਇਹਦੀ ਏਕਤਾ ਵਿਹਾਰ, 4 ਨੰਬਰ ਗਲੀ ਦੇ ਵਿੱਚ। ਕੋਠੀ ਬਹੁਤ ਸੋਹਣੀ ਬਣੀ ਹੋਈ ਆ। ਆਜੋ ਤੁਹਾਨੂੰ ਦਿਖਾਉਂਦੇ ਹਾਂ ਅੰਦਰੋਂ। ਐਂਟਰ ਹੁੰਦੇ ਸਾਰ ਆ ਗਿਆ ਪੋਰਚ, ਸਲਾਈਡਰ ਗੇਟ ਰਹੇਗਾ। ਪੋਰਚ ਦੇ ਵਿੱਚ ਵੀ ਡਾਊਨ ਸੀਲਿੰਗ ਵਗੈਰਾ ਪ੍ਰੋਪਰ ਹੋਈ ਹੋਈ ਆ। ਪੂਰਾ ਖੁੱਲ੍ਹਾ ਡੁੱਲਾ ਪੋਰਚ ਆ। ਕਾਰ ਵਗੈਰਾ ਤੁਹਾਡੀ ਆਰਾਮ ਨਾਲ ਲੱਗ ਜੂਗੀ ਤੇ ਇਸ ਸਾਈਡ ਆਪਣੀ ਬਾਈਕ ਵਗੈਰਾ ਵੀ ਲੱਗ ਜੂਗੀ। ਲੋਕੇਸ਼ਨ ਵੀ ਬਹੁਤ ਸੋਹਣੀ ਆ, ਸਾਹਮਣੇ ਤੁਸੀਂ ਦੇਖ ਲਓ। ਤੇ ਆਜੋ ਤੁਹਾਨੂੰ ਦਿਖਾਉਂਦੇ ਹਾਂ ਅੰਦਰੋਂ। ਐਂਟਰ ਹੁੰਦੇ ਸਾਰ ਆ ਗਈ ਜੀ ਲੌਬੀ। ਲੌਬੀ ਵੀ ਪੂਰੀ ਖੁੱਲ੍ਹੀ ਡੁੱਲੀ ਆ, ਪ੍ਰੋਪਰ ਹੈ। ਡਾਊਨ ਸੀਲਿੰਗ ਵਗੈਰਾ ਸਾਰੀ ਹੋਈ ਹੋਈ ਹੈ। ਸਾਹਮਣੇ ਆ ਗਿਆ LED panel ਤੇ ਨਾਲ ਹੀ ਕਰੋਕਰੀ ਬਣੀ ਹੋਈ ਹੈ। ਪੌੜੀਆਂ ਇਹਦੀਆਂ ਅੰਦਰ ਦੀਆਂ ਨੇ। ਤੇ ਇਸ ਸਾਈਡ ਆ ਗਈ ਕਿਚਨ ਤੇ ਉੱਧਰ ਆ ਗਿਆ ਜੀ ਡਰਾਇੰਗ ਰੂਮ। ਝੂਮਰ ਵਗੈਰਾ ਪ੍ਰੋਪਰ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ ਵੀਡੀਓ 'ਚ। ਆਜੋ ਤੁਹਾਨੂੰ ਦਿਖਾਉਂਦੇ ਕਿਚਨ। ਇਹ ਆ ਗਈ ਜੀ ਇੱਧਰ ਕਿਚਨ। ਕਿਚਨ ਵੀ ਬਹੁਤ ਸੋਹਣੀ ਬਣੀ ਹੋਈ ਆ। ਲਾਈਟਿੰਗ ਵਗੈਰਾ ਦਾ ਬੜਾ ਸੋਹਣਾ ਕੰਮ ਹੋਇਆ ਹੋਇਆ। ਡਾਊਨ ਸੀਲਿੰਗ ਪ੍ਰੋਪਰ ਹੋਈ ਹੋਈ ਹੈ। ਤੇ ਇੱਧਰ ਸਮਾਨ ਰੱਖਣ ਲਈ ਇਸ ਸਾਈਡ ਬਣਿਆ ਹੋਇਆ। ਤੇ ਇੱਧਰ ਹੈਗਾ ਜੀ ਆਪਣਾ ਟੈਂਡਮ ਵਗੈਰਾ ਪ੍ਰੋਪਰ ਪਏ ਹੋਏ ਨੇ, ਆ ਤੁਸੀਂ ਦੇਖ ਸਕਦੇ ਹੋ। ਸੈਰਾ ਦੀ ਇਹਦੀ ਸੈਨੀਟਰੀ ਹੈ। ਤੇ ਇਸ ਸਾਈਡ ਆ ਗਿਆ ਜੀ ਡਰਾਇੰਗ ਰੂਮ। ਡਰਾਇੰਗ ਰੂਮ ਵੀ ਪ੍ਰੋਪਰ ਬਹੁਤ ਸੋਹਣਾ ਬਣਿਆ ਹੋਇਆ। ਸ਼ੀਸ਼ੇ ਦੀ ਪਾਰਟੀਸ਼ਨ ਹੋਈ ਹੋਈ ਹੈ ਟਫਨ ਦੀ। ਤੇ ਇੱਧਰ ਕਰੋਕਰੀ ਰੱਖਣ ਲਈ ਬਣੀ ਹੋਈ ਹੈ ਪੈਂਟਰੀ। ਲਾਈਟ ਵਗੈਰਾ ਪ੍ਰੋਪਰ ਲੱਗੀ ਹੋਈ ਹੈ ਇਹਦੇ ਵਿੱਚ। ਇਹ ਹੋ ਗਿਆ ਜੀ ਡਰਾਇੰਗ ਰੂਮ। ਪਰਦੇ ਵਗੈਰਾ ਲੱਗੇ ਹੋਏ ਨੇ ਸਾਰੇ। ਤੇ ਸਾਹਮਣੇ ਤੁਸੀਂ ਦੇਖੋਗੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਦੀਵਾਰ ਦੇ ਉੱਪਰ।
ਤੁਹਾਨੂੰ ਦਿਖਾਉਂਦੇ ਹਾਂ ਕੋਠੀ ਦਾ ਫਸਟ ਬੈੱਡਰੂਮ। ਇਸ ਸਾਈਡ ਆ ਗਿਆ ਜੀ ਫਸਟ ਬੈੱਡਰੂਮ। ਬੈੱਡਰੂਮ ਪੂਰਾ ਖੁੱਲ੍ਹਾ ਡੁੱਲਾ ਵਧੀਆ ਬਣਿਆ ਹੋਇਆ, ਡਾਊਨ ਸੀਲਿੰਗ ਵਗੈਰਾ ਪ੍ਰੋਪਰ ਹੋਈ ਹੋਈ ਹੈ। ਇਸ ਸਾਈਡ ਦੇ ਵਿੱਚ ਵੀ ਜਗ੍ਹਾ ਕਾਫੀ ਪਈ ਹੈ। ਇਸ ਸਾਈਡ 'ਤੇ ਦੇਖੋਗੇ ਤੇ ਸਾਹਮਣੇ ਆ ਗਿਆ LED panel. Curtain ਵਗੈਰਾ ਇਹਦੇ ਵਿੱਚ ਲੱਗੇ ਹੋਏ ਨੇ। ਜਿਹੜੀ ਬੈੱਡ ਹੈ ਫੁੱਲ ਹਾਈਟ ਦੀ ਬਣੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਨਾਲ ਹੀ ਬਣਿਆ ਹੋਇਆ ਜੀ ਡਰੈਸਿੰਗ। ਡਰੈਸਿੰਗ ਜਿਹੜੇ ਕੱਪ ਬੋਰਡ ਨੇ ਉਹ ਫੁੱਲ ਹਾਈਟ ਤੱਕ ਬਣੇ ਹੋਏ ਨੇ, ਤੁਸੀਂ ਇਹ ਵੀਡੀਓ ਦੇ ਵਿੱਚ ਜਿਵੇਂ ਦੇਖ ਰਹੇ ਹੋ। ਤੇ ਇਹਦੇ ਸਾਹਮਣੇ ਆ ਗਿਆ ਮਿਰਰ ਤੇ ਉਹਦੇ ਨਾਲ ਹੀ ਬਣਿਆ ਹੋਇਆ ਜੀ ਅਟੈਚ ਬਾਥਰੂਮ। ਬਾਥਰੂਮ ਵੀ ਬਹੁਤ ਸੋਹਣਾ ਬਣਿਆ ਹੋਇਆ, ਖੁੱਲ੍ਹਾ ਡੁੱਲਾ, ਫੁੱਲ ਹਾਈਟ ਤੱਕ ਟਾਇਲ ਲੱਗੀ ਹੋਈ ਹੈ। ਹਾਂ, ਜਿਵੇਂ ਤੁਸੀਂ ਦੇਖ ਰਹੇ ਹੋ ਇਸ ਸਾਈਡ। ਤੁਹਾਨੂੰ ਦਿਖਾਉਣਾ ਜੀ ਦੂਜਾ ਬੈੱਡਰੂਮ। ਇਸ ਸਾਈਡ ਕੋਠੀ ਦਾ ਆ ਗਿਆ ਜੀ ਦੂਜਾ ਬੈੱਡਰੂਮ। ਇਹ ਆ ਗਿਆ ਜੀ ਦੂਜਾ ਬੈੱਡਰੂਮ। ਇਹ ਵੀ ਪ੍ਰੋਪਰ ਜਿਵੇਂ ਤੁਸੀਂ ਫਸਟ ਬੈੱਡਰੂਮ ਦੇਖਿਆ ਉਵੇਂ ਤਿਆਰ ਹੋਇਆ ਹੋਇਆ। ਡਾਊਨ ਸੀਲਿੰਗ ਪ੍ਰੋਪਰ ਹੋਈ ਹੋਈ ਹੈ। ਬੈੱਡ ਇਹਦੇ ਵਿੱਚ ਵੀ ਲੱਗੇ ਹੋਏ ਨੇ। ਦੋਨੇ ਬੈੱਡਰੂਮ ਤੁਹਾਨੂੰ ਪੂਰੇ ਖੁੱਲ੍ਹੇ ਡੁੱਲੇ ਮਿਲ ਜਾਣਗੇ। LED panel proper ਬਣਿਆ ਹੋਇਆ ਹੈ। ਤੇ ਇਹਦੇ ਨਾਲ ਹੀ ਆ ਗਿਆ ਜੀ ਆਪਣਾ ਡਰੈਸਿੰਗ। ਡਰੈਸਿੰਗ ਵੀ ਪੂਰਾ ਖੁੱਲ੍ਹਾ ਡੁੱਲਾ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਆ ਗਿਆ ਸ਼ੀਸ਼ਾ। ਇਸ ਸਾਈਡ ਆ ਗਿਆ ਜੀ ਬਾਥਰੂਮ। ਬਾਥਰੂਮ ਦੋਨੇ ਰੂਮਾਂ ਦੇ ਨਾਲ ਅਟੈਚ ਰਹੇਗਾ। ਫੁੱਲ ਹਾਈਟ ਦੀ ਟਾਇਲ ਹੈ। ਦੋ ਬੈੱਡਰੂਮ, ਦੋ ਉਹਨਾਂ ਦੇ ਨਾਲ ਅਟੈਚ ਬਾਥਰੂਮ। ਵਾਲ ਹੈਂਗਿੰਗ ਸੈੱਟ ਆ ਸਾਰਾ ਕੰਪਨੀ ਦੀ। ਲੱਗੇ ਹੋਏ ਨੇ ਮਿਕਸਚਰ। ਇੱਧਰ ਆ ਗਿਆ ਡਿਵਾਈਡਰ, ਵੈਂਟੀਲੇਸ਼ਨ ਲਈ ਵਿੰਡੋ। ਇਹ ਬੈਕ ਸਾਈਡ ਆ ਗਿਆ ਜੀ ਓਪਨ ਏਰੀਆ, ਵਾਸ਼ਿੰਗ ਏਰੀਆ ਤੁਹਾਨੂੰ ਪ੍ਰੋਪਰ ਖੁੱਲ੍ਹਾ ਡੁੱਲਾ ਮਿਲ ਜੂਗਾ। ਤੁਸੀਂ ਦੇਖ ਸਕਦੇ ਹੋ ਜਿਵੇਂ ਜਾਲ ਵਗੈਰਾ ਪ੍ਰੋਪਰ ਉੱਪਰ ਲੱਗਿਆ ਹੋਇਆ।
ਹੁਣ ਤੁਹਾਨੂੰ ਦਿਖਾਉਂਦੇ ਹਾਂ ਜੀ ਉੱਪਰੋਂ। ਇਹ ਸੀ ਕੋਠੀ ਦਾ ਗਰਾਊਂਡ ਫਲੋਰ, ਜਿਹਦੇ ਵਿੱਚ ਦੋ ਬੈੱਡਰੂਮ, ਦੋ ਬਾਥਰੂਮ, ਕਿਚਨ, ਡਰਾਇੰਗ ਰੂਮ, lobby. ਅਤੇ ਤੁਹਾਨੂੰ ਦਿਖਾਉਂਦੇ ਜੀ ਦੂਜਾ ਫਲੋਰ। ਜੋ ਤੁਸੀਂ ਝੂਮਰ ਵਗੈਰਾ ਦੇਖ ਰਹੇ ਹੋ, ਸਾਰਾ ਕੋਠੀ ਦੇ ਨਾਲ ਹੀ ਮਿਲੂਗਾ। ਟਫਨ ਦੀ ਪਾਰਟੀਸ਼ਨ ਹੋਈ ਵੀ ਆ। ਸਾਹਮਣੇ ਤੁਸੀਂ ਡਿਜ਼ਾਈਨ ਦੇਖ ਰਹੇ ਹੋ, ਬੜਾ ਸੋਹਣਾ ਬਣਿਆ ਹੋਇਆ। ਇਹ ਆ ਗਿਆ ਜੀ ਤੀਜਾ ਬੈੱਡਰੂਮ। ਤੀਜੇ ਬੈੱਡਰੂਮ ਦੇ ਵਿੱਚ ਵੀ ਵਾਲਪੇਪਰ ਵਗੈਰਾ ਪ੍ਰੋਪਰ ਲੱਗਿਆ ਹੋਇਆ, ਇਹ ਵੀ ਖੁੱਲ੍ਹਾ ਡੁੱਲ੍ਹਾ ਰਹੇਗਾ। ਇਹਦੇ ਨਾਲ ਹੀ ਆ ਗਿਆ ਬਾਥਰੂਮ। ਬਾਥਰੂਮ ਦੋਨਾਂ ਰੂਮਾਂ ਨਾਲ ਉੱਪਰ ਕਾਮਨ ਰਹੇਗਾ। ਇਹਦੇ ਵਿੱਚ ਵੀ ਪਰਦੇ ਵਗੈਰਾ ਲੱਗੇ ਹੋਏ ਨੇ ਪ੍ਰੋਪਰ, ਤੁਸੀਂ ਦੇਖ ਸਕਦੇ ਹੋ। ਅਤੇ ਇਹਦੇ ਨਾਲ ਹੀ ਆ ਜਾਂਦਾ ਚੌਥਾ ਬੈੱਡਰੂਮ। ਚੌਥਾ ਬੈੱਡਰੂਮ ਫੁੱਲ ਤਿਆਰ ਆ, ਤੁਸੀਂ ਦੇਖ ਸਕਦੇ ਹੋ। ਬੈੱਡ ਇਹਦੇ ਵਿੱਚ ਬਣਿਆ ਹੋਇਆ, ਵਾਲਪੇਪਰ ਵਗੈਰਾ ਪ੍ਰੋਪਰ ਲੱਗੇ ਹੋਏ ਨੇ। ਸਾਹਮਣੇ ਵੈਂਟੀਲੇਸ਼ਨ ਲਈ ਵਿੰਡੋ। ਅਤੇ ਇਸ ਸਾਈਡ ਆ ਗਿਆ ਜੀ ਡਰੈਸਿੰਗ। ਇਹਦੇ ਵਿੱਚ ਵੀ ਫੁੱਲ ਹਾਈਟ ਦੇ ਕਪਬੋਰਡ ਬਣੇ ਹੋਏ ਨੇ ਅਤੇ ਸ਼ੀਸ਼ਾ ਵਗੈਰਾ ਇਸ ਸਾਈਡ ਲੱਗਿਆ ਹੋਇਆ। ਜਿਵੇਂ ਦੱਸਿਆ ਸੀ, ਬਾਥਰੂਮ ਰਹੇਗਾ ਦੋਨਾਂ ਰੂਮਾਂ ਨਾਲ ਕੋਮਨ। ਹੁਣ ਤੁਹਾਨੂੰ ਦਿਖਾਉਂਦੇ ਹਾਂ ਬਾਹਰ ਜਿਹੜਾ ਵਿਹੜਾ, ਉਹ ਸਾਹਮਣੇ ਜਿਵੇਂ ਆਪਾਂ ਆਉਂਦੇ ਹਾਂ ਅਤੇ ਇਸ ਸਾਈਡ ਆਪਾਂ ਨੂੰ ਪੂਜਾ ਰੂਮ ਮਿਲ ਜੂਗਾ। ਇਹ ਆ ਗਿਆ ਜੀ ਪੂਜਾ ਰੂਮ ਅਤੇ ਬੈਕ ਸਾਈਡ 'ਤੇ ਓਪਨ ਏਰੀਆ ਆਪਾਂ ਨੂੰ ਖੁੱਲ੍ਹਾ ਡੁੱਲ੍ਹਾ ਮਿਲ ਜੂਗਾ। ਇਹ ਜਿਹੜੀ ਤੁਸੀਂ ਕੋਠੀ ਦੇਖੀ ਆ।
ਹਾਂਜੀ ਵੀਰ ਜੀ, ਜਿਹੜੀ ਕੋਠੀ ਤੁਸੀਂ ਵੀਡੀਓ ਦੇਖੀ ਹੈ, 166 ਗਜ਼ ਦੇ ਵਿੱਚ ਇਹ ਬਣੀ ਹੋਈ ਹੈ। 4 ਬੈੱਡਰੂਮ, 3 ਬਾਥਰੂਮ। ਜਿਹੜੇ ਤਿੰਨ ਬੈੱਡਰੂਮ ਨੇ ਉਹ ਪ੍ਰੋਪਰ ਤਿਆਰ ਨੇ, ਦੋਨਾਂ ਤਿੰਨਾਂ ਦੇ ਵਿੱਚ ਬੈੱਡ ਲੱਗੇ ਹੋਏ ਨੇ, ਡਰੈਸਿੰਗ ਬਣਿਆ ਹੋਇਆ ਅਤੇ ਆਪਣਾ ਇਹਦੇ ਵਿੱਚ ਕੀ ਆ, ਪੂਜਾ ਰੂਮ ਮਿਲ ਜੂਗਾ, ਕਿਚਨ ਮਿਲ ਜੂਗੀ। ਬਾਕੀ ਜੇ ਕੋਠੀ ਜ਼ਿਆਦਾ ਜਾਣਕਾਰੀ ਚਾਹੀਦੀ ਹੈ, ਸਾਡੇ ਨੰਬਰ 'ਤੇ ਫੋਨ ਕਰ ਸਕਦੇ ਹੋ, 8264231001। ਇਸ ਨੰਬਰ 'ਤੇ ਫੋਨ ਕਰਕੇ ਆ ਜਾਓ, ਆਪਾਂ ਤੁਹਾਨੂੰ ਕੋਠੀ ਦਿਖਾ ਦਾਂਗੇ। ਲੋਕੇਸ਼ਨ ਹੈਗੀ ਇਹਦੀ ਏਕਤਾ ਵਿਹਾਰ, ਤ੍ਰਿਪੜੀ ਮਾਰਕੀਟ। ਧੰਨਵਾਦ।